8 UPSC centre ਬਣਾਉਣੇ ਨੇ ਪੰਜਾਬ 'ਚ, ਪਿੰਡਾਂ 'ਚ ਸੋਲਰ ਲਾਈਟਾਂ ਤੇ 19,000 ਕਿਲੋਮੀਟਰ ਸੜਕਾਂ ਵਾਸਤੇ ਪੈਸਾ ਜਾਰੀ ਕਰ ਚੁੱਕੇ ਲਿੰਕ ਰੋਡਾਂ ਵਾਸਤੇ। 800 ਤੋਂ ਵੱਧ ਆਮ ਆਦਮੀ ਕਲੀਨਿਕ ਬਣ ਚੁੱਕੇ ਨੇ। ਬੜੀ ਜਲਦੀ 6-700 ਹੋਰ ਤਿਆਰ ਹੈ, 1500-1600 ਤਾਂ ਜਿਹੜੇ ਆਮ ਆਦਮੀ ਕਲੀਨਿਕ ਹੀ ਬਣ ਜਾਣਗੇ। 10 ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ 2 ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। 700 ਕਿਲੋਮੀਟਰ ਕੱਸੀਆਂ ਤੇ ਥੱਲੋਂ ਦੀ ਪਾਈਪਾਂ ਜਿਹੜੀਆਂ ਉਹ ਦੁਬਾਰੇ ਚਲਾ ਲਈਆਂ। ਪਿੰਡਾਂ ਦੇ ਗਰਾਊਂਡ, ਹਰ ਪਿੰਡ ਨੂੰ ਗਰਾਊਂਡ ਮਿਲੂਗਾ। ਟੋਬਿਆਂ ਦਾ ਆਧੁਨਿਕੀਕਰਨ ਕਰਾਂਗੇ, ਕਿਉਂਕਿ ਟੋਬੇ ਜਿਹੜੇ ਨੇ ਉਹ ਇੱਕ ਬਿਮਾਰੀਆਂ ਦਾ ਘਰ ਬਣ ਗਏ। ਰਜਿਸਟਰੀ ਤੁਸੀਂ ਆਪਣੇ ਘਰੇ ਲਿਖ ਸਕੋਗੇ ਤੇ ਤੁਹਾਨੂੰ ਇੱਕ ਫੋਨ ਨੰਬਰ ਤੇ ਫੋਨ ਕਰਕੇ ਤੁਹਾਨੂੰ ਟਾਈਮ ਮਿਲ ਜੂਗਾ। 6 ਤੋਂ 7 ਦਿਨ ਦੇ ਵਿੱਚ ਵਿੱਚ ਕੋਈ ਇਤਰਾਜ਼ ਤਰੂਜ ਹੋਇਆ ਤਾਂ ਉਹ ਤੁਹਾਡੇ ਕੋਲੇ ਆ ਜਾਊਗਾ ਤੇ ਤੁਸੀਂ ਇਤਰਾਜ਼ ਦੂਰ ਕਰਨ ਵਾਸਤੇ ਤੁਹਾਨੂੰ ਵੀ ਟਾਈਮ ਮਿਲੂਗਾ। ਸਿੱਧਾ ਡੀਸੀ ਕੋਲੇ ਜਾਊਗਾ ਉਹ ਸ਼ਿਕਾਇਤ ਜਿਹੜੀ ਹੈ, ਤੇ ਜਦੋਂ ਹੀ ਉਹ ਕਲੀਅਰ ਹੋ ਗਿਆ ਤਾਂ ਉਹ ਜਿਹੜਾ ਤੁਹਾਡੀ ਰਜਿਸਟਰੀ ਜਿਹੜੀ ਹੈ ਤੁਹਾਡੀ ਉਹ ਬਿਲਕੁਲ ਬਿਨਾਂ ਕਿਸੇ ਮਤਲਬ ਕਹਿ ਸਕਦੇ ਹਾਂ ਪਰੇਸ਼ਾਨੀ ਦੇ ਉਹ ਰਜਿਸਟਰੀ ਹੋ ਜਾਊਗੀ। ਤੇ ਪਹਿਲੀ ਵਾਰ ਹੋਊਗਾ ਜੀ ਦੇਸ਼ ਦੇ ਵਿੱਚ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਵੀ ਨੌਕਰੀ ਕਰ ਸਕਣਗੀਆਂ, ਪਹਿਲੀ ਵਾਰ ਹੋਊਗਾ ਜੀ। ਬਹੁਤ ਸਾਰੇ ਕੰਮ ਇਹੋ ਜਿਹੇ ਪਏ ਨੇ ਜਿਨ੍ਹਾਂ ਵਾਸਤੇ ਕਾਨੂੰਨ ਬਣਾਉਣੇ ਪੈਣਗੇ, ਜਿਨ੍ਹਾਂ ਵਾਸਤੇ ਐਕਟ ਲਿਆਉਣੇ ਪੈਣਗੇ, ਲੈ ਕੇ ਆਵਾਂਗੇ, ਲੋਕਾਂ ਦੇ ਹੱਕ 'ਚ ਲੈ ਕੇ ਆਵਾਂਗੇ। ਕੈਬਨਿਟ ਦੇ ਵਿੱਚ ਪਾਸ ਕਰਨ ਪਿਆ ਕੈਬਨਿਟ 'ਚ ਕਰਾਂਗੇ, ਵਿਧਾਨ ਸਭਾ 'ਚ ਲੈ ਕੇ ਜਾਣਾ ਪਿਆ ਵਿਧਾਨ ਸਭਾ 'ਚ ਕਰਾਂਗੇ। ਪ੍ਰਹਲਾਦ ਜੋਸ਼ੀ ਜੀ ਨੂੰ ਮਿਲ ਕੇ ਆਏ ਆ, ਸਾਡੇ ਜਿਹੜੇ ਖੁਰਾਕ ਤੇ ਸਪਲਾਈ ਮੰਤਰੀ ਨੇ। ਆੜ੍ਹਤੀਆਂ ਦਾ ਕਮਿਸ਼ਨ ਮੈਂ ਕਿਹਾ ਜੀ ਕਿੰਨੇ ਸਾਲ ਹੋ ਗਏ ਵਧਾਇਆ ਨੂੰ, ਤੁਹਾਨੂੰ ਵੀ ਨਹੀਂ ਪਤਾ ਹੋਣਾ, ਵੀ ਉਹ ਵਧਾਇਆ ਜਾਵੇ ਤਾਂ ਕਿ ਆੜ੍ਹਤੀਏ ਜਿਹੜੇ ਨੇ ਉਹਨਾਂ ਦਾ ਵੀ ਨੁਕਸਾਨ ਨਾ ਕੋਈ ਹੋਵੇ। ਤੇ ਕਈ ਵਾਰੀ ਦਾਣਾ ਟੁੱਟ ਜਾਂਦਾ ਹੈ, ਜਿਹੜਾ ਦਾਣਾ ਬ੍ਰੇਕ ਹੋ ਜਾਂਦਾ ਉਹਦੇ ਨਾਲ ਘਟ ਜਾਂਦੀ ਹੈ ਪ੍ਰੋਡਕਸ਼ਨ ਚੌਲਾਂ ਦੀ, ਤਾਂ ਉਹ ਵੀ ਉਹਨਾਂ ਨੇ ਸਾਨੂੰ ਇਹ ਛੋਟੀ ਦਵਾਈ ਹੈ ਕਿ ਅਸੀਂ ਆੜ੍ਹਤੀਆਂ ਨਾਲ ਬੜੀ ਜਲਦੀ ਗੱਲ ਕਰਕੇ ਅਸੀਂ ਉਹਨਾਂ ਦਾ ਜਿਹੜਾ ਕਮਿਸ਼ਨ ਹੈ ਉਹ ਵਧਾਵਾਂਗੇ, ਔਰ ਲੋੜ ਪਈ ਤਾਂ ਅਸੀਂ ਆੜ੍ਹਤੀਆਂ ਦਾ ਵਫਦ ਲੈ ਕੇ ਦਿੱਲੀ ਜਾਣਾ ਪਿਆ ਦਿੱਲੀ ਜਾ ਕੇ ਆਵਾਂਗੇ। ਆਪਣੇ ਹੱਕ ਨਹੀਂ ਅਸੀਂ ਕਿਸੇ ਕਿਸਮ ਦੇ ਛੱਡਣੇ ਕਿ ਸਾਡਾ ਆਹ ਹੱਕ ਸਾਡਾ ਰਹਿ ਗਿਆ। ਸੋ ਬਾਕੀ ਸਭ ਤੋਂ ਪਹਿਲਾਂ ਹੁਣ ਸਰ ਆਪਾਂ ਐਮਐਲਏਆਂ ਦੀ ਪੈਨਸ਼ਨ ਜਿਹੜੀ 7-7 ਪੈਨਸ਼ਨਾਂ ਲਈ ਜਾਂਦੇ ਸੀ, ਜਿੰਨੀ ਵਾਰੀ ਜਿੱਤ ਗਏ ਉਨੀ ਵਾਰੀ 60,000 ਜੋੜ ਲਓ ਵਿੱਚ। ਜੇ ਕੋਈ 6 ਵਾਰੀ ਜਿੱਤ ਗਿਆ ਸਮਝ ਲਓ ਵੀ ਪਹਿਲੀ ਵਾਰ ਦੀ 75,000, ਪੰਜ ਵਾਰ ਦੀ 3 ਲੱਖ ਇਹ ਲਾ ਲਓ, 3.75 ਲੱਖ ਪੈਨਸ਼ਨ ਹੈ ਜੀ। ਜੇ ਕੋਈ 7 ਵਾਰੀ ਜਿੱਤ ਗਿਆ, 6 ਵਾਰੀ ਜਿੱਤ ਗਿਆ, 5 ਨਾਲ 3 ਲੱਖ ਹੋ ਗਿਆ, ਛੇਵੇਂ ਨਾਲ 75,000 ਹੋ ਗਿਆ। ਤੇ ਕਈਆਂ ਨੂੰ ਤਾਂ ਹਾਰਨ 'ਚ ਫਾਇਦਾ ਸੀ ਵੀ ਜੇ ਜਿੱਤ ਜਾਂਦੇ ਆ ਤਾਂ 80-90 ਹਜ਼ਾਰ ਤਨਖਾਹ, ਲੱਖ ਹੈ ਭੱਤੇ ਪੁੱਤੇ ਪਾ ਕੇ, ਜੇ ਹਾਰਦੇ ਆ ਤਾਂ 3.75 ਲੱਖ ਹੈ। ਕਈਆਂ ਨੂੰ ਹਾਰਨ 'ਚ ਹੀ ਫਾਇਦਾ ਸੀ। ਸੋ ਇਸ ਕਰਕੇ ਉਹ ਪੈਸਾ ਜਿਹੜਾ ਉਹ ਅਸੀਂ ਕਿਹਾ ਵੀ ਇਹ ਖਜ਼ਾਨੇ 'ਚ ਪਾਈਏ ਤੇ 55,000 ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਮੈਂ ਖੜਾ, 55,000। ਬਹੁਤ ਸਾਰੇ ਧੂਰੀ ਦੇ ਲੋਕ ਵੀ ਹੋਣਗੇ, ਆਲੇ ਦੁਆਲੇ ਪਿੰਡਾਂ ਦੇ ਲੋਕ ਹੋਣਗੇ। ਕਈ ਪਿੰਡਾਂ 'ਚ 4-4 5-5 ਨੌਕਰੀਆਂ ਵੀ ਮਿਲੀਆਂ ਨੇ, ਕਈ ਘਰਾਂ 'ਚ ਵੀ 2-2 3-3 ਨੌਕਰੀਆਂ ਮਿਲੀਆਂ ਨੇ। ਤੇ 3.5 ਸਾਲ ਹੋ ਗਏ, ਕਦੇ ਸਾਡੇ ਮੂੰਹੋਂ ਸੁਣਿਆ, ਮੇਰੇ ਮੂੰਹੋਂ ਕਿ ਖਜ਼ਾਨਾ ਖਾਲੀ ਹੈ? ਇਦੋਂ ਪਹਿਲਾਂ ਵਾਲੇ ਜਿਹੜੇ ਸੀ ਉਹਨਾਂ ਦੇ ਮੂੰਹੋਂ ਕਦੇ ਸੁਣਿਆ ਸੀ ਵੀ ਖਜ਼ਾਨੇ 'ਚ ਕੁਝ ਹੈਗਾ? ਉਹ ਖਾਲੀ ਖਾਲੀ ਕਹੀ ਗਏ, ਤਾਂ ਜਵਾਕ ਸਾਡੇ ਬਾਹਰ ਨੂੰ ਭੱਜੀ ਗਏ, ਬਾਹਰਲੇ ਮੁਲਕਾਂ ਵੱਲ ਨੂੰ। ਸੋ ਇਸ ਕਰਕੇ ਨੀਅਤ ਸਾਫ਼ ਹੋਵੇ, ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਨੀਅਤ ਖਾਲੀ ਹੁੰਦੀ ਹੈ ਅਸਲ 'ਚ। ਸੋ ਬਹੁਤ ਸਾਰੀਆਂ ਅਜੇ ਸਕੀਮਾਂ ਹੋਰ ਆਉਣੀਆਂ ਨੇ ਜਿਨ੍ਹਾਂ ਨਾਲ ਵਪਾਰੀਆਂ ਨੂੰ, ਛੋਟੇ ਦੁਕਾਨਦਾਰਾਂ ਨੂੰ ਫਾਇਦਾ ਹੋਣਾ ਹੈ। ਜਿਹੜੇ ਦੁਕਾਨੀ MSME ਇੱਥੇ ਵਾਲੇ ਤੇ ਜਿਹੜੇ ਪਹਿਲਾਂ ਵਪਾਰੀ ਇੱਥੇ ਸੀ ਉਹ ਤਾਂ ਇੱਥੇ ਰੱਖਣੇ ਹੀ ਰੱਖਣੇ ਨੇ। ਉਹਨਾਂ ਨੂੰ ਇਹ ਵੀ ਕਿਹਾ ਕਿ ਬਾਹਰੋਂ ਵੀ ਆਪਦੇ ਸਾਥੀਆਂ ਨੂੰ ਲੈ ਕੇ ਆਓ ਤਾਂ ਕਿ ਆਪਾਂ ਵਪਾਰ ਨੂੰ ਵੀ ਪੰਜਾਬ ਨੂੰ ਦੇ ਵਿੱਚ ਪ੍ਰਫੁੱਲਤ ਕਰਕੇ ਇੱਥੇ ਸਾਡੇ ਮੁੰਡੇ ਕੁੜੀਆਂ ਨੂੰ ਜਿਹੜਾ ਉਹ ਵਪਾਰ ਦੇ ਰਾਹੀਂ ਉਹਨਾਂ ਨੂੰ ਕੰਮ ਮਿਲੇ, ਉਹਨਾਂ ਚ ਹੱਥਾਂ ਚੋਂ ਟੀਕੇ ਖੋਹ ਕੇ ਟਿਫਨ ਫੜਾਈਏ। ਤੇ ਯੁੱਧ ਨਸ਼ੇ ਵਿਰੁੱਧ ਤੁਹਾਡੇ ਸਾਹਮਣੇ ਚੱਲ ਰਿਹਾ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ ਬਹੁਤ ਸਾਥ ਦੇ ਰਹੇ ਨੇ। ਪਿੰਡਾਂ ਦੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀਆਂ ਨੇ ਕਿ ਜੀ ਨਾ ਤਾਂ ਅਸੀਂ ਸਾਡੇ ਪਿੰਡ ਡਰੱਗ ਵਿਕਣ ਦੇਣੀ ਹੈ ਤੇ ਨਾ ਵੇਚਣੀ ਹੈ, ਜੇ ਕੋਈ ਸਾਡੇ ਪਿੰਡ ਦਾ ਵੇਚਦਾ ਫੜਿਆ ਗਿਆ ਅਸੀਂ ਜ਼ਮਾਨਤ ਨਹੀਂ ਦੇਣੀ ਜੀ ਉਹਨਾਂ ਦੀ। ਮਤਾਂ ਦੇ ਮਤੇ ਪਾ ਕੇ ਦੇ ਰਹੇ ਨੇ। ਫਿਰ ਹੌਲੀ ਹੌਲੀ ਪਹੁੰਚਦੇ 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 ਅਸੀਂ ਵੱਡੀਆਂ ਮੱਛੀਆਂ ਤੱਕ ਪਹੁੰਚੇ। ਕੁਝ ਕਹਿੰਦੇ ਸੀ ਨਾ ਵੱਡੀਆਂ ਮੱਛੀਆਂ ਨਹੀਂ ਫੜਦੇ, ਜੇ ਕਦੇ ਉਹ ਮੱਛੀਆਂ ਦੇਖਣੀਆਂ ਨੇ ਤਾਂ ਨਾਭੇ ਜਾ ਆਇਓ, ਹਨਾ। ਤੇ ਜਿਹੜਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ, ਜਿਹੜਾ ਪੰਜਾਬ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਊਗਾ, ਜਿਹੜਾ ਪੰਜਾਬ ਦੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ, ਕੋਈ ਤਰਸ ਨਹੀਂ ਕੀਤਾ ਜਾਊਗਾ, ਚਾਹੇ ਜਿੱਡਾ ਮਰਜ਼ੀ ਵੱਡਾ ਬੰਦਾ ਉਹ। ਇਸ ਮਾਮਲੇ 'ਚ ਕੋਈ ਤਰਸ ਨਹੀਂ ਹੈਗਾ ਜੀ। ਆਉਣ ਵਾਲੇ ਦਿਨਾਂ 'ਚ ਹੋਰ ਵੀ ਰੰਗ ਬਰੰਗੀਆਂ ਮੱਛੀਆਂ ਤੁਹਾਡੇ ਸਾਹਮਣੇ ਜਾਲ 'ਚ ਫਸਣਗੀਆਂ, ਕਿਉਂਕਿ ਅਸੀਂ ਕਾਨੂੰਨ ਮੁਤਾਬਕ ਕੰਮ ਕਰ ਰਹੇ ਹਾਂ। ਕਾਨੂੰਨ ਤੋਂ ਇਜਾਜ਼ਤ ਲੈ ਕੇ ਕਿ ਸਾਰਾ ਕੁਝ ਪੱਕੇ ਸਬੂਤ ਲੈ ਕੇ ਫਿਰ ਅਸੀਂ ਉਹ ਜਿਹੜਾ ਉਹ ਕਰਦੇ ਹਾਂ ਫੈਸਲਾ। ਤੇ ਬਾਕੀ ਅਸੀਂ ਤਾਂ ਤੁਹਾਡੇ ਵਰਗੇ ਹੀ ਆ, ਪਿੰਡਾਂ ਵਾਲੇ ਆ। ਕੋਈ ਨਾ ਕੋਈ ਕਿਸੇ ਨਾ ਕਿਸੇ ਪਿੰਡ 'ਚ ਕੋਈ ਨਾ ਕੋਈ ਜਿਹੜਾ ਕਈ ਕਈ ਪਿੰਡਾਂ ਦੀਆਂ ਸਮੱਸਿਆਵਾਂ ਅਲੱਗ ਹੁੰਦੀਆਂ ਨੇ। ਗਰਾਊਂਡ ਜਿਹੜੇ ਨੇ ਪਿੰਡਾਂ ਦੇ ਗਰਾਊਂਡ, ਹਰ ਪਿੰਡ ਨੂੰ ਗਰਾਊਂਡ ਮਿਲੂਗਾ। ਔਰ ਟੋਬਿਆਂ ਦੀ ਜਿਹੜੀ ਆਧੁਨਿਕੀਕਰਨ ਹੋ ਰਿਹਾ ਹੈ, ਟੋਬਿਆਂ ਦਾ ਆਧੁਨਿਕੀਕਰਨ ਕਰਾਂਗੇ, ਕਿਉਂਕਿ ਟੋਬੇ ਜਿਹੜੇ ਨੇ ਉਹ ਇੱਕ ਬਿਮਾਰੀਆਂ ਦਾ ਘਰ ਬਣ ਗਏ। ਤੇ ਹੁਣ ਉਹਨਾਂ ਦਾ ਵਾਟਰ ਟਰੀਟਮੈਂਟ ਕਰਕੇ, ਉਹਨਾਂ ਦੇ ਪਾਣੀ ਦੀ ਟਰੀਟਮੈਂਟ ਕਰਕੇ ਦੋ ਮਾਡਲ ਨੇ, ਸੀਚੇਵਾਲ ਮਾਡਲ ਹੈ, ਇੱਕ ਥਾਪੜ ਮਾਡਲ ਹੈ। ਉਸ ਪਾਣੀ ਨੂੰ ਖੇਤਾਂ 'ਚ ਲੈ ਕੇ ਜਾਵਾਂਗੇ ਤੇ ਤਾਂ ਕਿ ਪਾਣੀ ਵੀ ਨਿਕਲ ਜੂਗਾ ਉਹ ਚੋਂ, ਪਾਣੀ ਸਾਫ਼ ਵੀ ਹੋ ਜੂਗਾ। ਤੇ ਪਿੰਡਾਂ 'ਚ ਸੋਲਰ ਲਾਈਟਾਂ ਤੇ 19,000 ਕਿਲੋਮੀਟਰ ਸੜਕਾਂ ਵਾਸਤੇ ਪੈਸਾ ਜਾਰੀ ਕਰ ਚੁੱਕੇ ਲਿੰਕ ਰੋਡਾਂ ਵਾਸਤੇ। ਕੋਈ ਕੰਮ ਇਹੋ ਜਿਹਾ ਨਹੀਂ ਜਿਹੜਾ ਲੋਕਾਂ ਦਾ ਜਿਹੜਾ ਜ਼ਰੂਰਤ ਹੋਵੇ ਤੇ ਅਸੀਂ ਨਾ ਕਰੀਏ। ਹਜੇ ਬਹੁਤ ਸਾਰੇ ਕੰਮ ਇਹੋ ਜਿਹੇ ਪਏ ਨੇ ਜਿਨ੍ਹਾਂ ਵਾਸਤੇ ਕਾਨੂੰਨ ਬਣਾਉਣੇ ਪੈਣਗੇ, ਜਿਨ੍ਹਾਂ ਵਾਸਤੇ ਐਕਟ ਲਿਆਉਣੇ ਪੈਣਗੇ, ਲੈ ਕੇ ਆਵਾਂਗੇ, ਲੋਕਾਂ ਦੇ ਹੱਕ 'ਚ ਲੈ ਕੇ ਆਵਾਂਗੇ। ਕੈਬਨਿਟ ਦੇ ਵਿੱਚ ਪਾਸ ਕਰਨ ਪਿਆ ਕੈਬਨਿਟ 'ਚ ਕਰਾਂਗੇ, ਵਿਧਾਨ ਸਭਾ 'ਚ ਲੈ ਕੇ ਜਾਣਾ ਪਿਆ ਵਿਧਾਨ ਸਭਾ 'ਚ ਕਰਾਂਗੇ। ਸੋ ਇਹ ਤੁਹਾਨੂੰ ਮੈਂ ਕਹਿਣ ਵਾਸਤੇ ਅੱਜ ਇੱਥੇ ਆਇਆ ਕਿ ਧੂਰੀ ਵਾਸਤੇ ਦਿਲ ਹਾਜ਼ਰ ਹੈ, ਜਾਨ ਹਾਜ਼ਰ ਹੈ। ਔਰ ਆਮ ਆਦਮੀ ਕਲੀਨਿਕ ਜਿਹੜੇ ਨੇ 800 ਤੋਂ ਵੱਧ ਆਮ ਆਦਮੀ ਕਲੀਨਿਕ ਬਣ ਚੁੱਕੇ ਨੇ। ਬੜੀ ਜਲਦੀ 600-700 ਹੋਰ ਤਿਆਰ ਹੈ, 1500-1600 ਤਾਂ ਜਿਹੜੇ ਆਮ ਆਦਮੀ ਕਲੀਨਿਕ ਹੀ ਬਣ ਜਾਣਗੇ, ਜਿੱਥੇ ਟੈਸਟ ਵੀ ਹੁੰਦੇ ਨੇ, ਦਵਾਈਆਂ ਮੁਫਤ ਨੇ। ਤੇ ਨਾਲ ਜਿਹੜੇ ਹਸਪਤਾਲ ਨੇ ਵੱਡੇ ਕਸਬਿਆਂ ਦੇ, ਜਿਵੇਂ ਧੂਰੀ ਦਾ ਜਾਂ ਸੰਗਰੂਰ ਦਾ ਜਾਂ ਮਲੇਰਕੋਟਲੇ ਦਾ, ਉਹਨਾਂ ਨੂੰ ਵੀ ਅਪਡੇਟ ਕਰ ਰਹੇ ਹਾਂ। ਜਿਹੜੇ ਇਹਨਾਂ ਨੇ ਕੰਮ ਸੋਚੇ ਵੀ ਨਹੀਂ ਸੀ, ਅਸੀਂ ਉਹ ਕੰਮ ਕਰ ਰਹੇ ਹਾਂ। ਕਚਹਿਰੀਆਂ ਦੇ ਵਿੱਚ ਕਦੇ ਤੁਸੀਂ ਸੋਚਿਆ ਸੀ ਕੰਮ ਕਿ ਰਜਿਸਟਰੀ ਤੁਸੀਂ ਆਪਦੇ ਘਰੇ ਹੀ ਲਿਖ ਸਕੋਗੇ, ਰਜਿਸਟਰੀ ਤੁਸੀਂ ਆਪਣੇ ਘਰੇ ਲਿਖ ਸਕੋਗੇ ਤੇ ਤੁਹਾਨੂੰ ਇੱਕ ਫੋਨ ਨੰਬਰ ਤੇ ਫੋਨ ਕਰਕੇ ਤੁਹਾਨੂੰ ਟਾਈਮ ਮਿਲ ਜੂਗਾ ਵੀ ਇੰਨੇ ਦਿਨਾਂ 'ਚ 3:15 ਵਜੇ ਆ ਜਾਓ ਇੰਨੀ ਤਰੀਕ ਨੂੰ, ਉੱਥੇ ਤੁਸੀਂ ਰਜਿਸਟਰੀ ਜਮ੍ਹਾਂ ਕਰਾ ਦੋਗੇ ਜਾਂ ਆਨਲਾਈਨ ਕਰਾ ਦਿਓ ਜਮ੍ਹਾਂ। ਉਸ ਤੋਂ ਬਾਅਦ 6 ਤੋਂ 7 ਦਿਨ ਦੇ ਵਿੱਚ ਵਿੱਚ ਕੋਈ ਇਤਰਾਜ਼ ਤਰੂਜ ਹੋਇਆ ਤਾਂ ਉਹ ਤੁਹਾਡੇ ਕੋਲੇ ਆ ਜਾਊਗਾ ਤੇ ਤੁਸੀਂ ਇਤਰਾਜ਼ ਦੂਰ ਕਰਨ ਵਾਸਤੇ ਤੁਹਾਨੂੰ ਵੀ ਟਾਈਮ ਮਿਲੂਗਾ। ਸਿੱਧਾ ਡੀਸੀ ਕੋਲੇ ਜਾਊਗਾ ਉਹ ਸ਼ਿਕਾਇਤ ਜਿਹੜੀ ਹੈ, ਤੇ ਜਦੋਂ ਹੀ ਉਹ ਕਲੀਅਰ ਹੋ ਗਿਆ ਤਾਂ ਉਹ ਜਿਹੜਾ ਤੁਹਾਡੀ ਰਜਿਸਟਰੀ ਜਿਹੜੀ ਹੈ ਤੁਹਾਡੀ, ਉਹ ਬਿਲਕੁਲ ਬਿਨਾਂ ਕਿਸੇ ਮਤਲਬ ਕਹਿ ਸਕਦੇ ਹਾਂ ਪਰੇਸ਼ਾਨੀ ਦੇ ਉਹ ਰਜਿਸਟਰੀ ਹੋ ਜਾਊਗੀ। ਫਰਦ ਕਢਾਉਣੀ ਹੈ ਤਾਂ ਆਨਲਾਈਨ ਕਢਾਓ। ਫਰਦ ਤੇ ਨਾਮ ਕਈ ਉਹਨੂੰ ਕਹਿੰਦੇ ਆ ਵੀ ਫਰਦ, ਉਹਦਾ ਇੱਕ ਨਾਮ ਹੈ ਇੱਕ ਫਰਦ, ਫਰਦ, ਹਾਂ ਫਰਦ ਬਦਰ, ਮਤਲਬ ਜੇ ਗਲਤ ਲਿਖਿਆ ਗਿਆ ਤਾਂ ਉਹ ਠੀਕ ਕਰਾਉਣਾ। ਜੇ ਕਿਤੇ ਜਸਵੀਰ ਦੀ ਥਾਂ ਤੇ ਜਗਵੀਰ ਲਿਖਿਆ ਗਿਆ, ਥੋੜਾ ਜਿਹਾ ਐਂ ਰਹਿ ਗਿਆ ਗੱਗੇ ਤੇ ਸੱਸੇ ਵਾਲਾ, ਲੈ 10 ਸਾਲ ਲੱਗਦੇ ਨੇ ਜਗਵੀਰ ਨੂੰ ਜਸਵੀਰ ਬਣਨ ਵਾਸਤੇ। ਫਿਰ ਉਹ ਪੈਸੇ ਮੰਗਦੇ ਨੇ ਵੀ ਉਹ ਕਹਿੰਦਾ ਮੈਂ ਜਸਵੀਰ ਹਾਂ, ਕਹਿੰਦੇ ਐਂ ਕਿਵੇਂ ਜਸਵੀਰ ਆ, ਤੂੰ ਜਗਵੀਰ ਹੈ, ਕਾਗਜ਼ਾਂ 'ਚ ਜਗਵੀਰ ਲਿਖਿਆ ਹੋਇਆ। ਸੋ ਉਹ ਕਲੀਅਰ ਕਰਾਉਣ ਵਾਸਤੇ ਵੀ 2-3 ਦਿਨ ਤੋਂ ਵੱਧ ਟਾਈਮ ਨਹੀਂ ਲੱਗੂਗਾ। ਤੁਸੀਂ ਆਪ ਬਦਲਾ ਕੇ ਕੰਮ ਕਰੋ, ਕਿਉਂਕਿ ਮੈਂ ਇਹਨਾਂ ਸਮੱਸਿਆਵਾਂ ਵਿੱਚ ਦੀ ਲੰਘਿਆ ਹੋਇਆ, ਤਾਂ ਕਰਕੇ ਮੈਨੂੰ ਪਤਾ ਹੈ। ਬਾਕੀਆਂ ਨੂੰ ਪਤਾ ਹੀ ਨਹੀਂ, ਉਹਨਾਂ ਨੇ ਕਦੇ ਗਏ ਹੀ ਹੋਣ ਕਚਹਿਰੀਆਂ 'ਚ ਹੀ ਨਹੀਂ ਗਏ ਕਦੇ ਉਹ। ਤੇ ਬਾਕੀ ਕੋਈ ਵੋਟਾਂ ਨੇੜੇ ਨਹੀਂ ਹੈਗੀਆਂ ਵੀ ਅਸੀਂ ਤੁਹਾਡੇ ਕੋਲ ਤਾਂ ਆਏ ਆ, ਵੋਟਾਂ ਨੇ ਉਹ ਜਦੋਂ ਆਈਆਂ ਉਦੋਂ ਦੇਖਾਂਗੇ। ਪਰ ਹੋਰ ਵੀ ਇਸ ਤਰ੍ਹਾਂ ਦੇ ਕੰਮ, ਜਿਵੇਂ ਹੁਣ ਪਟਵਾਰੀ ਸੀਗੇ, ਉਹ ਕਹਿੰਦੇ ਹੜਤਾਲ ਕਰਾਂਗੇ। ਮੈਂ ਕਿਹਾ ਫਿਰ ਵਾਪਸ ਕਿਵੇਂ ਆਉਂਗੇ? ਤਹਿਸੀਲਦਾਰ ਕਹਿੰਦੇ ਅਸੀਂ ਕਲਮ ਛੋੜ ਹੜਤਾਲ ਕਰਾਂਗੇ। ਮੈਂ ਕਿਹਾ ਕਲਮ ਛੱਡ ਤਾਂ ਦਿਓਗੇ, ਕਲਮ ਵਾਪਸ ਦੇਣੀ ਸਾਡਾ ਕੰਮ ਹੈ, ਫਿਰ ਵਾਪਸ ਕਿਵੇਂ ਲਾਉਂਗੇ? ਜਦੋਂ ਬਦਲੀਆਂ ਕੀਤੀਆਂ ਸਾਰੇ ਪੰਜਾਬ 'ਚ, ਇੱਥੋਂ ਵਾਲਾ ਉੱਧਰ, ਉੱਧਰ ਮੂਨਕ ਵਾਲਾ ਮਮਦੋਟ, ਮਮਦੋਟ ਵਾਲਾ ਪਠਾਨਕੋਟ, ਤਾਂ ਫਿਰ ਉਹਨਾਂ ਉਹਨੂੰ ਆਪ ਹੀ ਕਹੀ ਜਾਂਦੇ ਸਾਨੂੰ ਵਾਪਸ ਲਿਆਓ ਜੀ। ਮੈਂ ਕੋਈ ਗੱਲ ਨਹੀਂ, ਰਿਸ਼ਤਿਆਂ ਤਾਂ ਹੋਰ ਵੀ ਕਰ ਦਿਓ ਕੋਈ। ਸੋ ਆਹ ਜਿਹੜੀਆਂ ਚੀਜ਼ਾਂ ਸੀ ਨਾ, ਇਹ ਕਿਸੇ ਨੇ ਦੇਖੀਆਂ ਹੀ ਨਹੀਂ। ਮੇਰੇ ਕੋਲ ਕੁੜੀਆਂ ਆਈਆਂ, ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਪੇਪਰ ਦਿੰਨੀਆਂ, ਪੇਪਰ ਸਾਡਾ ਕਲੀਅਰ ਹੋ ਜਾਂਦਾ, ਪਰ ਅਸੀਂ ਪ੍ਰੈਕਟੀਕਲ ਚੋਂ ਰਹਿ ਜਾਂਦੀਆਂ। ਕਾਰਨ ਉਹ ਕਹਿੰਦੀ 60 ਕਿਲੋ ਭਾਰ ਚੱਕ ਕੇ ਅਸੀਂ ਵੀ 1 ਕਿਲੋਮੀਟਰ ਜਿਹੜਾ ਭੱਜਣਾ ਤੇ ਇੰਨੇ ਮਿੰਟ ਚੋਂ ਪੂਰਾ ਕਰਨਾ ਮਿੰਟ, ਮੁੰਡਿਆਂ ਨੇ ਵੀ ਪੂਰਾ ਕਰਨਾ। ਉਹ ਕਹਿੰਦੇ ਦੱਸੋ ਕਿਵੇਂ ਪੂਰਾ ਕਰ ਸਕਦੇ ਹਾਂ ਅਸੀਂ? ਮੈਂ ਕਿਹਾ ਯਾਰ ਇਹ ਤਾਂ ਨਹੀਂ ਹੋ ਸਕਦਾ, ਗਰਾਊਂਡ ਹੋਰ ਨੇ, ਵਰਲਡ ਰਿਕਾਰਡ ਹੋਰ ਨੇ ਕੁੜੀਆਂ ਦੇ ਜਿਹੜੇ ਨੇ। ਤੇ ਮੈਂ ਅਫਸਰ ਬੁਲਾਏ, ਕਹਿੰਦੇ ਹਾਂ ਜੀ ਕਾਨੂੰਨ ਤਾਂ ਹੈਗਾ, ਬਸ ਕਿਸੇ ਨੇ ਚੈੱਕ ਹੀ ਨਹੀਂ ਕੀਤਾ। ਮੈਂ ਕਿਹਾ ਕਰ ਲਓ ਚੈੱਕ। ਮੈਂ ਕਿਹਾ ਵੀ ਗੱਲ ਸੁਣੋ, ਜੇ ਕਿਤੇ ਅੱਗ ਲੱਗ ਗਈ ਤੁਹਾਨੂੰ ਕੀ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ 60 ਕਿਲੋ ਦਾ ਹੀ ਹੈ, ਜੇ ਭਲਾ 70 ਦਾ ਹੋਇਆ ਫਿਰ ਤਾਂ ਮੁੰਡਾ ਵੀ ਫੇਲ ਹੈ। ਕੱਲਾ ਥੋੜੀ ਜਾਊਗਾ ਉਹ, ਸਾਰੇ ਹੀ ਜਾਣਗੇ ਨਾ, ਸਟਾਫ ਹੀ ਜਾਊਗਾ ਇਕੱਠੇ, ਉਹਨੂੰ ਕੱਢਣਗੇ ਬਾਹਰ। ਤਾਂ ਫਿਰ ਕਾਨੂੰਨ ਬਦਲ ਕੇ ਕੁੜੀਆਂ ਵਾਲੇ ਕਾਨੂੰਨ ਨੂੰ 40 ਕੀਤਾ ਤੇ ਕੁੜੀਆਂ ਦਾ ਜਿਹੜਾ ਕੱਦ ਹੈ ਉਹ 5 ਫੁੱਟ 2 ਇੰਚ ਕੀਤਾ। ਤੇ ਪਹਿਲੀ ਵਾਰ ਹੋਊਗਾ ਜੀ ਦੇਸ਼ ਦੇ ਵਿੱਚ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਵੀ ਨੌਕਰੀ ਕਰ ਸਕਣਗੀਆਂ, ਪਹਿਲੀ ਵਾਰ ਹੋਊਗਾ ਜੀ। ਇਸੇ ਤਰ੍ਹਾਂ SSF ਤੁਸੀਂ ਦੇਖੀ ਹੋਣੀ, ਸੜਕ ਸੁਰੱਖਿਆ ਫੋਰਸ, 48% ਮੌਤਾਂ ਘਟ ਗਈਆਂ ਜੀ ਉਹਦੇ ਨਾਲ। ਇਹ ਗੱਲ ਮੈਂ ਨਹੀਂ, ਇਹ ਗੱਲ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਕਿਸੇ ਸਵਾਲ ਦੇ ਜਵਾਬ 'ਚ ਦੱਸੀ ਹੈ ਜੀ। ਤੇ ਬਾਕੀ 17 ਟੋਲ ਪਲਾਜ਼ੇ ਬੰਦ ਕਰਤੇ, ਦੋ ਤਿੰਨ ਤਾਂ ਤੁਹਾਡੇ ਆਲੇ ਦੁਆਲੇ ਨੇ। 64 ਲੱਖ ਰੁਪਇਆ ਇੱਕ ਦਿਨ ਦਾ ਬਚਣ ਲੱਗ ਗਿਆ ਜੀ ਪੰਜਾਬੀਆਂ ਦਾ, 64 ਲੱਖ। ਕਈ ਤਾਂ ਓਵਰ ਚੱਲੀ ਜਾਂਦੇ ਸੀ, 2-2 ਸਾਲ ਹੋ ਗਿਆ ਓਵਰ ਚੱਲੀ ਜਾਂਦੇ ਸੀ, ਕੁਝ ਧਿਆਨ ਨਹੀਂ ਦਿੰਦਾ ਸੀ। ਜੱਜ ਦਿੰਦੇ ਸੀ ਧਿਆਨ ਤਾਂ ਦੂਜੇ ਲੋਟ ਧਿਆਨ ਦਿੰਦੇ ਸੀ ਵੀ ਮੈਨੂੰ ਕਿੰਨੇ ਦਿਨ ਹੈ। ਸੋ ਤਰੱਕੀ ਵੱਲ ਨੂੰ ਲੈ ਕੇ ਜਾਣਾ ਪੰਜਾਬ ਨੂੰ। ਹੁਣ ਬਹੁਤ ਸਾਰੀਆਂ ਚੀਜ਼ਾਂ ਵਾਸਤੇ ਮੈਥੋਂ ਦੂਜੇ ਸੂਬੇ ਵੀ ਪੁੱਛਦੇ ਆ ਵੀ ਇਹ ਕਿਵੇਂ ਕੀਤਾ ਤੁਸੀਂ। ਮੈਂ ਕਿਹਾ ਜੀ ਦੱਸ ਦਾਂਗੇ, ਕੋਈ ਗੱਲ ਨਹੀਂ, ਜੇ ਕੋਈ ਤੁਸੀਂ ਸਾਥੋਂ ਸਿੱਖਣਾ ਚਾਹੁੰਦੇ ਸਿੱਖ ਲਓ। ਕੋਈ ਚੀਜ਼ਾਂ ਇਹੋ ਜਿਹੀਆਂ ਵੀ ਹੋਣਗੀਆਂ ਜਿਹੜੀਆਂ ਉਹ ਘਰੀ ਬੈਠੇ ਨੇ ਆਪਾਂ ਨਹੀਂ ਕੀਤੀ। ਮੈਂ ਕਿਹਾ ਜੀ ਆਦਾਨ ਪ੍ਰਦਾਨ ਹੈ, ਸਿੱਖਣ ਦੀ ਸਿੱਖਿਆ ਤਾਂ ਜਿੱਥੋਂ ਮਰਜ਼ੀ ਲਈ ਜਾ ਸਕਦੀ ਹੈ, ਸਿੱਖਾਂਗੇ ਵੀ ਉਹਨਾਂ ਤੋਂ। ਤੇ ਬਾਕੀ ਵਿਰੋਧੀ ਪਾਰਟੀਆਂ ਦਾ ਤੁਸੀਂ ਜ਼ਿਆਦਾ ਧਿਆਨ ਨਾ ਦਿਆ ਕਰੋ, ਇਹ ਤਾਂ ਹੁਣ ਭਮੱਤਰੇ ਪਏ ਨੇ, ਮਤਲਬ ਬੌਲ ਜਿਹਾ ਮਾਰੀ ਜਾਂਦੇ ਨੇ। ਆਪਾਂ ਕਹਿੰਦੇ ਨੇ ਹੁਣ ਤੇ ਫਲਾਣੇ ਦਾ ਬੁੜਾ ਤਾਂ ਹੁਣ ਬੌਲ ਜਿਹਾ ਮਾਰਨ ਲੱਗ ਗਿਆ, ਐਤਕੀ ਤਾਂ ਸਿਆਲ ਕਢਾਉਂਦਾ ਨਹੀਂ ਹੈਗਾ, ਤੇ ਇਹ ਤਾਂ ਬੌਲ ਜਿਹਾ ਮਾਰੀ ਜਾਂਦੇ ਨੇ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਉਹ ਜਦੋਂ ਫੜਿਆ ਮਜੀਠੀਆ, ਚੰਨੀ ਉਹਦੇ ਹੱਕ 'ਚ ਆ ਗਿਆ, ਬਾਜਵਾ ਉਹਦੇ ਹੱਕ 'ਚ ਆ ਗਿਆ, ਬਿੱਟੂ ਉਹਦੇ ਹੱਕ 'ਚ ਆ ਗਿਆ, ਉਹ ਇੱਕ ਉਹ ਜਿਹੜਾ ਰੋਜ਼ ਕਿਸੇ ਨਾ ਕਿਸੇ ਪਾਰਟੀ 'ਚ, ਅੱਜ ਕੱਲ੍ਹ ਪਤਾ ਨਹੀਂ ਕਾਂਗਰਸ 'ਚ ਮੈਨੂੰ ਲੱਗਦਾ, ਉਹ ਖਹਿਰਾ, ਉਹ ਉਹਦੇ ਹੱਕ 'ਚ ਆ ਗਿਆ। ਚੰਨੀ ਨੂੰ ਜਦੋਂ ਪੁੱਛਿਆ ਵੀ ਆਹ ਕੀ ਕੀਤਾ ਤੂੰ, ਤੂੰ ਐਂ ਕਿਵੇਂ ਬੋਲ ਪਿਆ ਜਦੋਂ ਲੋਕਾਂ ਨੇ ਗਾਲਾਂ ਕੱਢੀਆਂ, ਉਹ ਕਹਿੰਦਾ ਯਾਰ ਮੈਨੂੰ ਤਾਂ ਐਂ ਸੀ ਪ੍ਰਗਟ ਫੜ ਲਿਆ। ਲੈ ਦੱਸ ਯਾਰ, ਮੁੱਖ ਮੰਤਰੀ ਰਿਹਾ ਤੂੰ, ਪਤਾ ਕਰਕੇ ਤਾਂ ਬੋਲਿਆ ਕਰੋ ਨਾ ਥੋੜਾ ਜਿਹਾ, ਠੀਕ ਹੈ ਨਾ? ਸੋ ਇਹਨਾਂ ਦੇ ਦੋਹਰੇ ਤੀਹਰੇ ਜਿਹੜੇ ਚਿਹਰੇ ਨੇ ਉਹ ਵੀ ਸਾਹਮਣੇ ਆ ਰਹੇ ਨੇ। ਪ੍ਰਮਾਤਮਾ ਜੀ ਉਹ ਦਿਖਾਉਂਦਾ ਰੰਗ, ਕਿਉਂਕਿ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਸੋ ਉਹਨਾਂ ਦੀਆਂ ਮੱਤਾਂ ਵੱਜੀਆਂ ਪਈਆਂ ਨੇ, ਇਹਨਾਂ ਵੱਲ ਜ਼ਿਆਦਾ ਧਿਆਨ।